ਜੇ ਪਿੰਡ ਨੂੰ, it mean that ਕਿ ਉਹ ਨਾਲ ਨਸ਼ਾ ਵਿਕਾ ਰਿਹਾ ਹੈ। ਕਦੇ ਅਸੀਂ ਵੋਟਾਂ ਪਾਉਣ ਤੋਂ ਪਹਿਲਾਂ ਕਿਹਾ ਕਿ ਜੇ ਇੱਕ ਵਾਰੀ ਵਾਰਨਿੰਗ ਤੋਂ ਬਾਅਦ ਨਸ਼ਾ ਵਿਕਿਆ, ਇਹਨੂੰ ਸਸਪੈਂਡ ਕਰੋ? ਕੀ ਅਸੀਂ ਪੁੱਛਿਆ ਸੀ ਝਾੜੂ ਵਾਲਿਆਂ ਤੋਂ? ਕੀ ਅਸੀਂ ਕਿਹਾ ਸੀ ਕਿ ਜਦੋਂ ਪੰਚਾਇਤੀ ਇਲੈਕਸ਼ਨ ਹੋਣਗੇ, ਕੋਈ ਬੰਦੇ ਦੇ ਚਾਹੇ ਚੁੱਲ੍ਹਾ ਟੈਕਸ ਹੋਵੇ, ਚਾਹੇ ਕਿਹੜਾ ਵੀ ਟੈਕਸ ਹੋਵੇ, ਕਾਗਜ਼ ਕੈਂਸਲ ਨਹੀਂ ਹੋਣਗੇ? ਕੀ ਸਾਡੇ ਹੀ ਪਿੰਡ ਦਾ ਅੱਧਾ ਪਿੰਡ ਇਸ ਕੰਮ ਪਾਸੇ ਖੜਾ ਨਹੀਂ ਹੋ ਜਾਂਦਾ ਕਿ ਦੂਜੇ ਦੇ ਕਾਗਜ਼ ਕੈਂਸਲ ਹੋ ਜਾਣ? ਇਹਨਾਂ ਗੱਲਾਂ ਤੇ ਵੀ ਸੋਚੀਏ। ਅਸੀਂ ਇੱਕ ਜਵਾਨ ਮੁੰਡਾ, ਹੋਣਹਾਰ ਮੁੰਡਾ, ਜਿਹਦੀ ਕੋਸ਼ਿਸ਼ ਸੀ ਕਿ ਮੈਂ ਕੋਈ ਚੰਗਾ ਕਰਾਂ, ਲੇਕਿਨ ਮੈਂ ਤੁਹਾਨੂੰ ਫੇਰ ਕਹੂੰਗਾ, ਰਸਤਾ ਗਲਤ ਸੀ। ਜੇ ਤੁਸੀਂ ਪਿੰਡ ਦਾ ਕੁਝ ਕਰਨਾ ਹੈ ਤਾਂ ਮੈਨੂੰ ਦੱਸੋ, ਆ ਜਿਹੜਾ ਫੌਜਾ ਸਿੰਘ ਹੈ, ਇਹਨੂੰ ਪੰਦਰਾਂ ਲੱਖ ਦੇਣ ਦੀ ਕੀ ਲੋੜ ਹੈ ਸਾਨੂੰ ਯਾਰ? ਆਫਤ ਆਉਂਦੀ ਸੀਗੀ। ਜੇ ਤੁਹਾਡੇ ਕਾਗਜ਼ ਕੈਂਸਲ ਕਰਾਉਂਦਾ ਸੀ, ਆ ਹਾਈ ਕੋਰਟ 'ਚ ਰਿਟ ਪਾਉਂਦੇ, ਸਾਰੇ ਪਿੰਡ ਨੂੰ ਇਕੱਠਾ ਕਰਦੇ। ਸਾਡੇ ਵਰਗੇ ਕਾਹਦੇ ਵਾਸਤੇ ਤੁਰੇ ਫਿਰਦੇ ਨੇ? ਆ ਯੂਨੀਅਨਾਂ ਕਾਹਦੇ ਵਾਸਤੇ ਨੇ? ਅਸੀਂ ਤੁਹਾਡੇ ਨਾਲ ਬੈਠਾਂਗੇ, ਪਰ ਅਸੀਂ ਕਰਦੇ ਕੀ ਆ ਕਿ ਦੂਜੇ ਨੂੰ ਸਫਰ ਕਰਾਈਏ, ਤੇ ਜਦੋਂ ਖੁਦ ਸਾ ਸ਼ਾਮਲ ਹੋ ਜਾਂਦੇ ਹੋ ਤਾਂ ਦੂਸਰਾ ਬੰਦਾ ਆਂਦਾ, ਲੈ ਪੁੱਤ, ਹੁਣ ਮੈਂ ਤੈਨੂੰ ਵੀ ਰਗੜੂੰਗਾ। ਸੋ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਕਿਸੇ ਨੂੰ ਢਾਉਣ ਢਵਾਉਣ ਤੋਂ ਪਹਿਲਾਂ ਪਹਿਲਾਂ ਇਹ ਸੋਚ ਲਓ ਕਿ ਹਰਾਉਣਾ ਠੀਕ ਹੈ, ਜਿਹਨੂੰ ਮਰਜ਼ੀ ਹਰਾਓ, ਜਿਤਾਉਂਗੇ ਕਿਹਨੂੰ ਤੇ ਕਿਹੜੀਆਂ ਸ਼ਰਤਾਂ ਤੇ ਜਿਤਾਉਂਗੇ? ਕੀ ਆਹੀ ਚੱਲੂਗਾ ਤਰੀਕਾ ਜਿਹੜਾ ਪਹਿਲਾਂ ਅਕਾਲੀਆਂ ਨੇ, ਫਿਰ ਕਾਂਗਰਸੀਆਂ ਨੇ ਤੇ ਫਿਰ ਆਹ ਝਾੜੂ ਵਾਲਿਆਂ ਨੇ ਅਪਣਾਇਆ ਕਿ ਲਈ ਕਾਗਜ਼ ਕੈਂਸਲ? ਕਦੋਂ ਤੋਂ ਚੱਲਿਆ ਇਹ ਕੰਮ? ਆਪਾਂ ਪਿੰਡਾਂ ਵਾਲੇ ਆ ਸਾਰੇ, ਮੈਂ ਦੱਸ ਦਿੰਨਾ ਤੁਹਾਨੂੰ ਕਦੋਂ ਤੋਂ ਚੱਲਿਆ। ਪਹਿਲਾਂ ਨਹੀਂ ਕੈਂਸਲ ਹੁੰਦੇ ਸੀ, ਜਦੋਂ ਖਾੜਕੂ ਲਹਿਰ ਰੁਕੀ, ਬੇਅੰਤ ਸਿੰਘ ਦੇ ਟਾਈਮ ਤੋਂ ਸ਼ੁਰੂ ਹੋਇਆ ਇਹ ਕੰਮ। ਜਿਹਦੀ ਸਰਕਾਰ ਆਉਂਦੀ ਹੈ, ਰੇਤੇ ਦੀ ਕਰਪਸ਼ਨ ਚੱਲ ਵੀ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਉਹਦਾ। ਚਲੋ ਜੀ ਸਰਪੰਚ ਉਹਦੇ।